ਲਵਾ ਰਹੇ ਹਾਂ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ, ਰਚਨ ਕਰਤਾ ਗੁਰੂ ਅਰਜਨ ਦੇਵ ਜੀ ਮਹਾਰਾਜ। ਲੜੀਵਾਰ ਵਿਆਖਿਆ ਜੋ ਚੱਲ ਰਹੀ ਹੈ। ਆਓ ਜੀ, ਅੱਜ ਆਪਾਂ ਦੂਸਰੀ ਅਸ਼ਟਪਦੀ ਦੀ 8ਵੇਂ ਪਦ ਦੀ ਵਿਚਾਰ ਕਰਨੀ ਹੈ। ਪਾਰਜਾਤ ਇਹ ਹਰ ਕੋ ਨਾਮ, ਕਾਮ ਧੇਨ ਹਰ ਹਰ ਗੁਣ ਗਾਮ। ਸਭ ਤੇ ਉਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਨਾਮ ਕੀ ਮਹਿਮਾ ਸੰਤ ਰਿਦ ਵਸੈ, ਸੰਤ ਪਰਤਾਪ ਦੁਰਤ ਸਭ ਨਸੈ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਨਾਮ ਤੁਲ ਕਛ ਅਵਰ ਨ ਹੋਏ, ਨਾਨਕ ਗੁਰਮੁਖ ਨਾਮ ਭਾਵੈ ਜਨ ਕੋਇ। ਇਹ ਹੈ ਜੀ 8ਵਾਂ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਕਿ ਪ੍ਰਮਾਤਮਾ ਦਾ ਜੋ ਨਾਮ ਹੈ, ਹਰੀ ਦਾ ਜੋ ਨਾਮ ਹੈ, ਇਹੀ ਮੇਰੇ ਵਾਸਤੇ ਸਭ ਕੁਝ ਹੈ। ਪਾਰਜਾਤ, ਇਹਨਾਂ ਪੁਰਾਤਨ ਗ੍ਰੰਥਾਂ ਦੇ ਵਿੱਚ ਜੋ ਗਾਥਾ ਆਉਂਦੀ ਹੈ ਜੀ, ਉਹ ਕਹਿੰਦੇ ਜੀ ਸਵਰਗ ਦੇ ਵਿੱਚ ਪੰਜ ਤਰ੍ਹਾਂ ਦੇ ਬਿਰਖ ਹੈਗੇ, ਜਿਨ੍ਹਾਂ ਵਿੱਚੋਂ ਇੱਕ ਪਾਰਜਾਤ ਬਿਰਖ ਐਸਾ ਗਾ, ਕਲਪ ਬਿਰਛ ਕਹਿੰਦੇ ਜੀ ਇਹਨੂੰ। ਕਹਿੰਦੇ ਵੀ ਜਿਹੜੀਆਂ ਵੀ ਮਨੋ ਭਾਵਨਾਵਾਂ ਬੰਦੇ ਦੀਆਂ ਹੁੰਦੀਆਂ, ਉਹ ਸਾਰੀਆਂ ਪੂਰਨ ਹੋ ਜਾਂਦੀਆਂ। ਕਿਸੇ ਤਰ੍ਹਾਂ ਦਾ ਕੋਈ ਜੋ ਭਾਵਨਾ ਹੈ ਮਨ ਦੀ, ਉਹ ਅਧੂਰੀ ਨਹੀਂ ਰਹਿਣ ਦਿੰਦਾ। ਇਹ ਉਹਨਾਂ ਦਾ ਪੁਰਾਤਨ ਖਿਆਲ ਹੈ।
ਪਰ ਗੁਰੂ ਸਾਹਿਬ ਜੀ ਇੱਥੇ ਕੱਟ ਕਰਦੇ ਆ ਜੀ ਇਸ ਖਿਆਲ ਨੂੰ। ਕਹਿੰਦੇ ਭਾਈ ਇਹ ਜਿਹੜਾ ਪਾਰਜਾਤ ਰੁੱਖ ਦੀ ਗੱਲ ਕਰਦੇ ਹੋ ਤੁਸੀਂ, ਕਲਪ ਬਿਰਛ ਦੀ, ਜਿਹੜੀਆਂ ਸਾਰੀਆਂ ਮਨ ਦੀਆਂ ਭਾਵਨਾਵਾਂ ਪੂਰਨ ਕਰਦਾ ਹੈ, ਇਹ ਤਾਂ ਪ੍ਰਮਾਤਮਾ ਦਾ ਨਾਮ ਹੀ ਹੈ ਮੇਰੇ ਵਾਸਤੇ ਤਾਂ। ਮੇਰੇ ਵਾਸਤੇ ਕੋਈ ਹੋਰ ਬਿਰਛ ਨਹੀਂ ਗਾ ਕੋਈ, ਜ਼ਿੰਦਗੀ ਵਿੱਚ ਕੋਈ ਮਾਇਨਾ ਨਹੀਂ ਰੱਖਦਾ ਮੇਰੇ। ਫਿਰ ਗੁਰੂ ਜੀ ਕਹਿੰਦੇ ਕਾਮ ਧੇਨ ਹਰ ਹਰ ਗੁਣ ਗਾਮ। ਕਾਮ ਧੇਨ ਇਹ ਕਹਿੰਦੇ ਵੀ ਸਵਰਗ ਦੇ ਵਿੱਚ ਇੱਕ ਗਊ ਹੈ ਜਿਹੜੀ ਫਿਰ ਮਨੁੱਖ ਦੀਆਂ ਸਾਰੀਆਂ ਭਾਵਨਾਵਾਂ ਪੂਰਨ ਕਰਦੀ ਹੈ ਜੀ, ਕਾਮ ਧੇਨ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ ਪਰਮਾਤਮਾ ਦੇ ਗੁਣ ਗਾਉਣੇ, ਵਾਹਿਗੁਰੂ ਦੇ ਗੁਣ ਗਾਉਣੇ ਹੀ ਮੇਰੇ ਵਾਸਤੇ ਕਾਮ ਧੇਨ ਗਊ ਹੈ। ਉਹ ਕਹਿੰਦੇ ਜੀ ਇੱਕ ਬੈਤਰਨੀ ਨਦੀ ਆ ਉੱਥੇ, ਉਹ ਫਿਰ ਗਾਂ ਦੀ ਪੂਛ ਫੜ ਕੇ ਫਿਰ ਬੰਦੇ ਨੂੰ ਪਾਰ ਲੱਗਣਾ ਪੈਂਦਾ ਹੈ ਜੀ। ਇਸ ਤਰ੍ਹਾਂ ਦੇ ਖਿਆਲ ਹੈ ਨਾ ਇਹਨਾਂ ਦੇ। ਪਰ ਗੁਰੂ ਸਾਹਿਬ ਜੀ ਕਹਿੰਦੇ ਭਾਈ ਮੈਨੂੰ ਕੋਈ ਨਦੀ ਤਰਨ ਦੀ ਲੋੜ ਨਹੀਂ, ਮੈਂ ਤਾਂ ਜਿਉਂਦਾ ਹੀ ਤਰ ਗਿਆ। ਜਿਉਂਦਾ ਜੀਵਨ ਹੀ ਮੇਰਾ ਤਾਂ ਤਰਿਆ ਹੋਇਆ ਹੈ। ਜਿਹਦਾ ਜਿਉਂਦੇ ਦਾ ਜੀਵਨ ਡੁੱਬਿਆ ਹੋਇਆ ਵਿਕਾਰਾਂ ਵਿੱਚ, ਮਾੜੇ ਕੰਮਾਂ ਵਿੱਚ, ਉਹ ਮਰਨ ਤੋਂ ਬਾਅਦ ਕਿਹੜੇ ਤਰਨ ਦੀ ਗੱਲ ਕਰਦਾ ਹੈ ਜੀ। ਜਿਉਂਦੇ ਦਾ ਤਾਂ ਜੀਵਨ ਡੁੱਬਿਆ ਪਿਆ ਮਾੜੇ ਕੰਮਾਂ ਵਿੱਚ, ਵਿਕਾਰਾਂ ਵਿੱਚ, ਤੇ ਮਰਨ ਤੋਂ ਬਾਅਦ ਕਿਹੜੇ ਤਰਨ ਦੀ ਗੱਲ ਕਰਦਾ ਹੈ? ਜਿਉਂਦੇ ਮੁਕਤ ਹੋਣਾ ਜੀ। ਸੋ ਰੱਬ ਦੇ ਪਿਆਰੇ ਪਰਮਾਤਮਾ ਦਾ ਨਾਮ ਜਪਣ ਵਾਲੇ ਜਿਉਂਦੇ ਮੁਕਤ ਹੁੰਦੇ ਆ ਜੀ। ਸੋ ਗੁਰੂ ਜੀ ਕਹਿੰਦੇ ਕਾਮ ਧੇਨ ਗਊ ਹੈ ਜਿਹੜੀ ਭਾਈ, ਉਹ ਪ੍ਰਮਾਤਮਾ ਦੇ ਗੁਣ ਗਾਉਣੇ ਆ ਮੇਰੇ ਵਾਸਤੇ ਤਾਂ। ਹਰ ਹਰ ਗੁਣ ਗਾਮ, ਕਹਿੰਦੇ ਮੈਂ ਹਰੀ ਦੇ ਗੁਣ ਗਾਉਂਦਾ ਰਵਾਂ ਬਸ। ਸਮਝ ਗਏ ਵੀ ਮੈਨੂੰ ਕਾਮ ਧੇਨ ਗਊ ਮਿਲ ਗਈ ਹੈਗੀ, ਮੈਨੂੰ ਨਹੀਂ ਲੋੜ ਹੋਰ ਕੋਈ ਕਿਸੇ ਗਾਂ ਦੀ। ਸਭ ਤੇ ਉੱਤਮ ਹਰ ਕੀ ਕਥਾ। ਕਹਿੰਦੇ ਵੀ ਸਭ ਤੋਂ ਉੱਤਮ ਪਰਮਾਤਮਾ ਦੇ ਨਾਮ ਦੀ ਕਥਾ ਹੈ ਜੀ, ਜੋ ਆਪਾਂ ਕਰ ਰਹੇ ਹਾਂ ਇਸ ਤਰ੍ਹਾਂ ਪਰਮਾਤਮਾ ਦੇ ਨਾਮ ਦੀ ਮਹਿਮਾ ਹੀ ਦ੍ਰਿੜ ਕਰ ਰਹੇ ਹਾਂ ਨਾ ਜੀ ਆਪਾਂ। ਕਹਿੰਦੇ ਵੀ ਸਭ ਤੋਂ ਉੱਤਮ ਹੈ ਨਾ ਜੋ, ਉਹ ਪਰਮਾਤਮਾ ਦੇ ਨਾਮ ਦੀ ਕਥਾ ਹੈਗੀ। ਜਿਹੜੇ ਵੀ ਜਪਦੇ ਹੈ, ਜਿਹੜੇ ਵੀ ਕਰਦੇ ਹੈ, ਇੱਕ ਉਹਦੀ ਬਣਾਈ ਹੋਈ ਕੁਦਰਤ ਦੇ ਨਾਲ ਪਿਆਰ ਕਰਦੇ ਹੈ, ਇੱਕ ਨਿਰਗੁਣ ਦਾ ਵੀ ਪਿਆਰ ਕਰਦੇ ਹੈ, ਸਰਗੁਣ ਦਾ ਵੀ ਪਿਆਰ ਕਰਦੇ ਹੈ।
ਮੁਸਲਮਾਨ ਧਰਮ ਹੈ ਜਿਹੜਾ ਉਹ ਨਿਰਗੁਣ ਦੀ ਸਿੱਧੀ ਸੇਵਾ ਕਰਦਾ ਹੈ ਜੀ। ਹਿੰਦੂ ਧਰਮ ਹੈ ਜਿਹੜਾ ਉਹ ਸਰਗੁਣ ਦੀ, ਬਣਾਈਆਂ ਹੋਈਆਂ ਮੂਰਤੀਆਂ ਪਰਮਾਤਮਾ ਦੀਆਂ, ਬਣਾਈਆਂ ਤਾਂ ਉਹਨੇ ਆ ਨਾ ਮੂਰਤਾਂ ਪਿਆਰਿਓ। ਜੇ ਕੋਈ ਕਲਾ ਕਿਰਤੀ ਕੋਈ ਮੂਰਤੀ ਬਣਾ, ਉਹਦੇ ਵਿੱਚ ਪਾਈ ਆ ਕਲਾ, ਤਾਂ ਮੂਰਤੀ ਉਹੀ ਬਣਾ ਸਕਦਾ ਨਾ। ਕੋਈ ਮੂਰਤੀਆਂ ਬਣਾ ਕੇ ਪੂਜ ਰਿਹਾ ਹੈ, ਕੋਈ ਉਸ ਨਿਰਗੁਣ ਦੀ ਜੋ ਗਿਆਨ ਰੂਪ ਦੇ ਵਿੱਚ ਸੇਵਾ ਕਰ ਰਿਹਾ ਜੀ। ਨਿਰਗੁਣ ਗਿਆਨ ਜੋ ਆਪਾਂ ਹੁਣ ਜਿਵੇਂ ਬਾਣੀ ਪੜ੍ਹਦੇ ਹਾਂ, ਸਾਖਸ਼ਾਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਕੋਲੇ ਹਾਜ਼ਰ ਨਾਜ਼ਰ ਹੈ। ਇਹ ਦੋਨੇ ਰੂਪ ਹੀ ਹੈ ਸਾਡੇ ਕੋਲੇ ਪਰਮਾਤਮਾ ਦੇ, ਨਿਰਗੁਣ ਰੂਪ ਵੀ ਹੈ, ਸਰਗੁਣ ਰੂਪ ਵੀ ਹੈ ਜੀ। ਸਾਹਮਣੇ ਵੀ ਹੈ ਸਾਡੇ ਕੋਲੇ ਤੇ ਨਿਰਗੁਣ ਵੀ ਹੈ ਜੀ, ਹਰ ਥਾਂ ਦੇ ਉੱਤੇ ਮੌਜੂਦ ਹੈ। ਮੁਸਲਮਾਨ ਤਾਂਹੀਓ ਤਾਂ ਭਾਈ ਉਹ ਨਿਰਗੁਣ ਦੀ ਸੇਵਾ ਕਰਦੇ ਹੈ, ਕਹਿੰਦੇ ਵੀ ਅੱਲਾ ਜਿਹੜਾ ਸਭ ਥਾਂ ਦੇ ਉੱਤੇ ਮੌਜੂਦ ਹੈ, ਉਹ ਹੈ ਉਹ ਸਭ ਥਾਂ ਦੇ ਉੱਤੇ। ਤਾਂਹੀਓ ਤਾਂ ਜਿੱਥੇ ਮਰਜ਼ੀ ਥੱਲੇ ਉਹ ਕੱਪੜਾ ਵਿਛਾਉਂਦੇ ਆ ਤੇ ਨਮਾਜ਼ ਅਦਾ ਕਰਨ ਲੱਗ ਜਾਂਦੇ ਆ। ਸਭ ਥਾਵਾਂ ਹੀ ਪਰਮਾਤਮਾ ਦੀਆਂ ਜੀ। ਇਹ ਮੁਸਲਮਾਨ ਧਰਮ ਦੇ ਵਿੱਚ ਮੰਨਦੇ ਆ ਵੀ ਸਭ ਥਾਵਾਂ ਅੱਲਾ ਦੀਆਂ ਭਾਈ, ਕਿਹੜੀ ਥਾਂ ਜਿਹੜੀ ਅੱਲਾ ਤੋਂ ਬਿਨਾਂ ਹੈ? ਕੋਈ ਨਿਰਗੁਣ ਦੀ ਸੇਵਾ ਕਰਦਾ ਹੈ, ਕੋਈ ਸਰਗੁਣ ਦੀ ਸੇਵਾ ਕਰਦਾ ਹੈ ਜੀ। ਪਰ ਨਿਰਗੁਣ ਵੀ ਉਹਦਾ ਰੂਪ ਹੈ, ਸਰਗੁਣ ਵੀ ਉਹਦਾ ਰੂਪ ਹੈ ਜੀ। ਗੱਲ ਇਹ ਨਹੀਂ ਭੁੱਲਣੀ। ਕੋਈ ਮੂਰਤੀ ਬਣਾ ਕੇ ਪੂਜਾ ਕਰ ਰਿਹਾ ਪ੍ਰਮਾਤਮਾ ਦੀ, ਇਹ ਵੀ ਉਹਦਾ ਰੂਪ ਹੀ ਹੈ। ਕੋਈ ਨਿਰਗੁਣ ਦੀ ਸੇਵਾ ਕਰ ਰਿਹਾ, ਉਹਨੂੰ ਪ੍ਰਮਾਤਮਾ ਮੰਨ ਕੇ ਨਮਾਜ਼ ਅਦਾ ਕਰ ਰਿਹਾ, ਗਿਆਨ ਲੈ ਰਿਹਾ ਨਾ, ਗਿਆਨ ਆਪਣੇ ਮਨ ਨੂੰ ਦੇ ਰਿਹਾ ਵੀ ਪ੍ਰਮਾਤਮਾ ਸਭ ਥਾਂ ਦੇ ਉੱਤੇ ਮੌਜੂਦ ਹੈ। ਅੱਲਾ ਪਾਕੰ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ। ਕਹਿੰਦੇ ਵੀ ਇਕੱਲਾ ਪ੍ਰਮਾਤਮਾ ਹੀ ਆ ਸਭ ਥਾਂ ਦੇ ਉੱਤੇ। ਤੇ ਗੁਰੂ ਜੀ ਕਹਿੰਦੇ ਸ਼ੱਕ ਤਾਂ ਫੇਰ ਕਰੋ ਨਾ ਜੇ ਦੂਜਾ ਕੋਈ ਹੋਵੇ ਉਹਦੇ ਬਰਾਬਰ ਦਾ, ਹੈ ਨਹੀਂ ਕੋਈ ਉਹਦੇ ਜੀ। ਕਿਉਂਕਿ ਦੂਸਰਾ ਵੈਰ ਵਿਰੋਧ ਤਾਂ ਉੱਥੇ ਬਣਦੀ ਹੁੰਦੀ ਜਦੋਂ ਦੂਜਾ ਪੈਦਾ ਹੋ ਜਾਂਦਾ ਸ਼ਰੀਕ, ਤੇ ਪ੍ਰਮਾਤਮਾ ਲਾ ਸ਼ਰੀਕ ਹੈ ਜੀ, ਹੈ ਹੀ ਨਹੀਂ ਕੋਈ। ਸੋ ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਹੀ ਮੇਰੇ ਵਾਸਤੇ ਹੁਣ ਭਾਈ ਉੱਤਮ ਕਥਾ ਹੈ। ਨਾਮ ਸੁਣਤ ਦਰਦ ਦੁੱਖ ਲਥਾ। ਤੇ ਪ੍ਰਮਾਤਮਾ ਦਾ ਨਾਮ ਸੁਣ ਕੇ ਨਾ ਮੇਰਾ ਦੁੱਖ ਦਰਦ ਲਹਿ ਗਿਆ। ਨਾਮ ਸੁਣਦਿਆਂ ਹੀ ਪ੍ਰਮਾਤਮਾ ਦਾ ਦੁੱਖ ਰੋਗ ਤੇ ਪਤਾ ਨਹੀਂ ਕਿੰਨੇ ਮਾਨਸਿਕ ਰੋਗ ਸਭ ਖਤਮ ਹੋ ਜਾਂਦੇ ਆ ਜੀ, ਜਿਹੜੇ ਪ੍ਰਮਾਤਮਾ ਦੇ ਨਾਮ ਦੀ ਧੁਨ ਨੂੰ ਸੁਣਦੇ ਰਹਿੰਦੇ ਆ ਜੀ। ਸੁਣਿਆ ਦੂਖ ਪਾਪ ਕਾ ਨਾਸ।
ਜਿਹੜੇ ਦੁੱਖ ਹੈ ਉਹ ਵੀ ਨਾਸ਼ ਹੁੰਦੇ ਆ, ਪਾਪ ਵੀ ਨਾਸ਼ ਹੁੰਦੇ ਆ ਜੀ ਨਾਲ। ਪਾਪ ਹੈ ਜਿਹੜੇ ਉਹ ਮਨ ਕਰਕੇ ਹੈ ਜੀ, ਪਾਪ ਹੈ ਜਿਹੜੇ ਅੰਦਰ ਕਮਾਉਣੇ ਅਸੀਂ। ਸੋ ਆਪਾਂ ਇੱਕ ਸਾਖੀ ਦੀ ਵਿਚਾਰ ਕਰਾਂਗੇ, ਨਾਮ ਸੁਣਤ ਦਰਦ ਦੁੱਖ ਲੱਥਾ। ਪਹਿਲਾਂ ਆਪਾਂ ਇਸ ਜੋ ਪਦ ਦੀ ਵਿਚਾਰ ਪੂਰੀ ਕਰ ਦਈਏ ਆਪਾਂ। ਸੰਤ ਪ੍ਰਤਾਪ ਦੁਰਤ ਸਭ ਨਸੈ। ਕਹਿੰਦੇ ਵੀ ਹੁਣ ਪਰਮਾਤਮਾ ਦਾ ਨਾਮ ਜਪਦਿਆਂ ਜਪਦਿਆਂ ਹੁਣ ਰੱਬ ਦੇ ਪਿਆਰਿਆਂ ਦਾ ਪ੍ਰਤਾਪ ਕਰਕੇ ਨਾ ਕਹਿੰਦੇ ਵੀ ਸਾਰੇ ਪਾਪ ਨੱਸ ਗਏ ਹੁਣ, ਦੁਰਤ ਸਾਰੇ ਕਮਾਏ ਹੋਏ ਪਾਪ ਜਿਹੜੇ ਭੱਜ ਗਏ ਜੀ ਹੁਣ। ਸੰਤ ਕਾ ਸੰਗ ਵਡ ਭਾਗੀ ਪਾਈਐ। ਸੰਤਾਂ ਦੀ ਸੰਗਤ ਆ ਨਾ ਰੱਬ ਦੇ ਪਿਆਰਿਆਂ ਦੀ ਵੱਡੇ ਭਾਗਾਂ ਦੇ ਨਾਲ ਭਾਈ ਨਸੀਬ ਹੁੰਦੀ ਹੈ। ਗੁਰੂ ਦੇ ਪਿਆਰਿਆਂ ਕੋਲੇ ਵੀ ਬੈਠਣਾ, ਗੁਰੂ ਕੋਲੇ ਬੈਠਣਾ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਪਿਆਰਿਓ, ਜਿਹੜੇ ਆਪਾਂ ਗੁਰੂ ਕੋਲੇ ਬੈਠੇ ਆ। ਨਹੀਂ ਤਾਂ ਗੁਰੂ ਜੀ ਕਹਿੰਦੇ ਨਾ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਤਾਂ ਬਿਨਾਂ ਭਾਗਾਂ ਤੋਂ ਤਾਂ ਗੁਰੂ ਦੀ ਸੰਗਤ ਵੀ ਨਹੀਂ ਪ੍ਰਾਪਤ ਹੁੰਦੀ ਪਿਆਰਿਓ। ਭਲਾਂ ਦੀ ਕੰਧ ਨਾ ਕੰਧ ਹੋਵੇ ਗੁਰੂ ਘਰ ਦੇ ਨਾਲ, ਗੁਰੂ ਕੋਲੇ ਰਹਿੰਦਾ ਹੋਵੇ, ਫਿਰ ਵੀ ਗੁਰੂ ਕੋਲੇ ਰਹਿੰਦਿਆਂ ਵੀ ਨਹੀਂ ਪ੍ਰਾਪਤ ਹੁੰਦੀ। ਪ੍ਰਿਥੀ ਚੰਦ ਰਹਿੰਦਾ ਸੀ ਨਾ, ਗੁਰੂ ਘਰੇ ਜੰਮ ਕੇ ਵੀ ਪ੍ਰਿਥੀ ਚੰਦ ਨੂੰ ਪਿਰਥ ਹੀ ਰਹਿ ਗਿਆ ਜੀ ਬਸ। ਪਿਰਥ ਕੇ ਗੁਰੂ ਘਰ ਨਾਲ ਖਹਿੰਦਾ ਹੀ ਰਹਿ ਗਿਆ ਬਸ। ਸੋ ਗੁਰੂ ਜੀ ਕਹਿੰਦੇ ਜੋ ਪ੍ਰਮਾਤਮਾ ਦੇ ਪਿਆਰਿਆਂ ਦਾ ਮਾਲਕ ਜੀ ਸਾਨੂੰ ਵੱਡੇ ਭਾਗਾਂ ਦੇ ਨਾਲ ਸੰਗ ਪ੍ਰਾਪਤ ਹੋ ਗਿਆ। ਸੰਤ ਕੀ ਸੇਵਾ ਨਾਮ ਧਿਆਈਐ। ਸੰਤਾਂ ਦੀ ਸੇਵਾ ਕਰਕੇ ਨਾ ਕਹਿੰਦੇ ਵੀ ਹੁਣ ਨਾਮ ਜਪੀਦਾ ਹੈ ਪ੍ਰਮਾਤਮਾ ਦਾ। ਨਾਮ ਤੁਲ ਕਛ ਅਵਰ ਨ ਹੋਏ, ਤੇ ਨਾਮ ਦੇ ਬਰਾਬਰ ਹੋਰ ਕੁਝ ਹੈ ਹੀ ਨਹੀਂਗਾ। ਪ੍ਰਮਾਤਮਾ ਦੇ ਨਾਮ ਦੇ ਬਰਾਬਰ ਕੋਈ ਤੁਲ ਹੋਰ ਹੈ ਹੀ ਨਹੀਂ। ਗੁਰੂ ਜੀ ਕਹਿੰਦੇ ਨਾਮ ਤੁਲ ਕਛ ਅਵਰ ਨ ਹੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਈ। ਤੇ ਗੁਰੂ ਜੀ ਅਖੀਰ ਦੇ ਵਿੱਚ ਇਹੀ ਕਹਿੰਦੇ ਆ ਭਾਈ ਕਿ ਗੁਰਾਂ ਦੁਆਰਾ ਨਾਨਕ ਗੁਰਮੁਖ, ਗੁਰਮੁਖਾਂ ਗੁਰੂ ਵੱਲ ਮੂੰਹ ਹੋ ਗਿਆ ਜਿਹਦਾ ਜੀ। ਕਹਿੰਦੇ ਵੀ ਹੁਣ ਮੈਂ ਗੁਰਮੁਖ ਬਣ ਕੇ ਤੇ ਨਾਮ ਪਾ ਲਿਆ। ਕੋਈ ਪਾਉਂਦਾ ਜੀ, ਨਾਮ ਪਾਵੈ ਜਨ ਕੋਈ, ਜਨ ਕੋਈ ਵਿਰਲੇ ਹੀ ਜੀ। ਗੁਰੂ ਜੀ ਕਹਿੰਦੇ ਇੱਥੇ ਇੱਕ ਬਚਨ ਵਿੱਚ ਗੱਲ ਕਰਦੇ ਗੁਰੂ ਜੀ ਜਨ, ਜਨ ਕੋਈ ਵਿਰਲਾ ਹੀ ਵਿਰਲਾ ਹੀ ਰੱਬ ਦਾ ਪਿਆਰਾ ਕਹਿੰਦੇ ਨਾਮ ਪਾਉਂਦਾ ਭਾਈ। ਨਹੀਂ ਦੁਨੀਆ ਸਾਰੀ ਮੈਕੀ ਪਦਾਰਥਾਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਉਲਝ ਜਾਂਦਾ, ਕੋਈ ਦਾਤਾਂ ਉਹਦੀਆਂ ਦਾਤਾਂ ਵਿੱਚ ਜੁੱਤੀਆਂ ਉਲਝ ਜਾਂਦਾ ਹੈ, ਕੋਈ ਕਿਤੇ ਪ੍ਰਮਾਤਮਾ ਦੇ ਨਾਮ ਨੂੰ ਛੱਡ ਜਾਂਦਾ, ਕੋਈ ਕਿਤੇ ਪ੍ਰਮਾਤਮਾ ਦੇ ਨਾਮ, ਕੋਈ ਵਿਰਲਾ ਹੀ ਸਿਰੇ ਅੱਪੜਦਾ ਭਾਈ। ਸੋ ਆਪਾਂ ਨਾਮ ਸੁਣਤ ਦਰਦ ਦੁੱਖ ਲਥਾ, ਨਾਮ ਸੁਣਦਿਆਂ ਬਾਣੀ ਸੁਣਦਿਆਂ ਪ੍ਰਮਾਤਮਾ ਦੀ ਦੁੱਖ ਦਰਦ ਦੂਰ ਹੋ ਜਾਂਦੇ ਆ ਭਾਈ। ਇੱਕ ਸਾਖੀ ਆਉਂਦੀ ਹੈ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਵੇਲੇ ਨਾ ਜੋ ਜਹਾਂਗੀਰ ਦਾ ਇੱਕ ਵੈਦ ਸੀ ਜੀ, ਜਿਹਦਾ ਨਾਂ ਇਤਿਹਾਸ ਨੇ ਵਜ਼ੀਰ ਖਾਂ ਲਿਖਿਆ ਹੈ। ਜਿਹੜਾ ਵਜ਼ੀਰ ਖਾਂ ਇੱਕ ਤਾਂ ਹੋਇਆ ਜੀ ਗੁਰੂ ਗੋਬਿੰਦ ਸਿੰਘ ਜੀ ਵੇਲੇ, ਇਹ ਵਜ਼ੀਰ ਖਾਂ ਨਹੀਂ ਜੀ, ਇਹ ਨਾ ਜਹਾਂਗੀਰ ਵੇਲੇ ਹੋਇਆ ਵਜ਼ੀਰ ਖਾਂ, ਜਿਹੜਾ ਕਿ ਜਹਾਂਗੀਰ ਦੇ ਪਰਿਵਾਰ ਦਾ ਵੈਦ ਸੀ ਬਹੁਤ ਵੱਡਾ ਜੀ। ਇਹ ਪਰਿਵਾਰ ਦੀ ਮਤਲਬ ਦੇਖ ਰੇਖ ਕਰਦਾ ਸੀ, ਜਿਹੜੀਆਂ ਉਹਦੀਆਂ ਰਾਣੀਆਂ ਸੀ ਜਾਂ ਉਹਦੇ ਮੰਤਰੀ ਸੀ ਜੋ ਜਹਾਂਗੀਰ ਦੇ, ਸੋ ਉਹਨਾਂ ਦੇ ਪਰਿਵਾਰ ਦੇ ਉਹਦੇ ਮੰਤਰੀਆਂ ਦੀ ਸੇਵਾ ਦੇ ਵਿੱਚ ਰਹਿੰਦਾ ਸੀ ਜੀ ਇਹ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਵੈਦ ਰੱਖੇ ਹੁੰਦੇ ਸੀ ਜੀ। ਜਿਵੇਂ ਕੋਈ ਤਗੜੇ ਬੰਦੇ ਹੁੰਦੇ ਆ ਨਾ, ਉਹ ਆਪਣਾ ਹਸਪਤਾਲ ਖੋਲ੍ਹ ਕੇ ਆਪਣੇ ਡਾਕਟਰ ਰੱਖ ਲੈਂਦੇ ਆ। ਅੱਜ ਵੀ ਹੈਗੇ ਤਗੜੇ ਲੋਕ ਜੀ, ਉਹ ਆਪਣੇ ਡਾਕਟਰ ਰੱਖ ਲੈਂਦੇ ਆ, ਨਾਲੇ ਤਾਂ ਹਸਪਤਾਲ ਚੱਲਦਾ ਰਹਿੰਦਾ ਉਹਨਾਂ ਦਾ ਤੇ ਨਾਲੇ ਡਾਕਟਰ ਉਹਨਾਂ ਦੇ ਆਪਦੇ ਹੁੰਦੇ ਆ ਜੀ, ਕਿ ਜਦੋਂ ਕਿਤੇ ਐਮਰਜੈਂਸੀ ਲੋੜ ਪਵੇ ਸਾਨੂੰ ਤੇ ਅਸੀਂ ਭਾਈ ਆਪਦੇ ਚੰਗੇ ਡਾਕਟਰਾਂ ਦੇ ਨਾਲ ਆਪਦੇ ਸਰੀਰ ਦਾ ਇਲਾਜ ਕਰਾ ਲਈਏ, ਦੇਖ ਰੇਖ ਕਰਾ ਲਈਏ, ਕਿਤੇ ਜਾਣਾ ਨਾ ਪਵੇ। ਇਸ ਤਰ੍ਹਾਂ ਕਹਿੰਦੇ ਵੀ ਜੋ ਵਜ਼ੀਰ ਖਾਂ ਸੀ ਨਾ, ਇਹਨੂੰ ਜਲੋਧਰ ਦਾ ਰੋਗ ਹੋ ਗਿਆ ਜੀ। ਜਲੋਧਰ ਦਾ ਰੋਗ, ਰੋਗ ਐਡਾ ਭੈੜਾ ਵੀ ਆਪ ਵੈਦ ਹੋ ਕੇ ਇਲਾਜ ਨਹੀਂ ਹੋ ਰਿਹਾ ਸੀਗਾ। ਆਪ ਵੈਦ ਸੀ, ਨਾਲੇ ਨੁਸਖੇ ਜਾਣਦਾ ਸੀਗਾ ਦਵਾਈਆਂ ਦੇ, ਪਰ ਐਡਾ ਵੱਡਾ ਵੈਦ ਹੋ ਕੇ ਵੀ ਆਪਦੇ ਸਰੀਰ ਦਾ ਇਲਾਜ ਨਾ ਹੋਵੇ ਇਹਦੇ ਤੋਂ। ਗੱਲ ਉੱਥੇ ਆਊਗੀ ਜੀ, ਉਸੇ ਪੰਕਤੀ ਯਾਦ ਰੱਖਿਓ, ਨਾਮ ਸੁਣਤ ਦਰਦ ਦੁੱਖ ਲਥਾ। ਪ੍ਰਮਾਤਮਾ ਦੀ ਬਾਣੀ ਸੁਣਦਿਆਂ ਸਿਮਰਨ ਕਰਦਿਆਂ ਦੁੱਖ ਦਰਦ ਦੂਰ ਹੁੰਦੇ ਐ। ਕਹਿੰਦੇ ਵੀ ਜਦੋਂ ਇਹ ਵਜ਼ੀਰ ਖਾਂ ਬਹੁਤ ਦੁਖੀ, ਬੜਾ ਇਲਾਜ ਕਰਾਇਆ ਜੀ। ਹੁਣ ਇਹਦੇ ਜਦੋਂ ਹੋਰ ਮੰਨ ਲਓ ਵੈਦਾਂ ਨਾਲ ਜਾਣ ਪਛਾਣ ਹੁੰਦੀ ਪਿਆਰਿਓ, ਜੋ ਇਹਦੇ ਨਾਲ ਦੇ ਸੀਗੇ ਜਾਂ ਇਹਦਾ ਗੁਰੂ ਤਾਂ ਚਲਾਣਾ ਕਰ ਗਿਆ ਸੀ, ਜਿਹਦਾ ਇਹਦਾ ਵਜ਼ੀਰ ਖਾਂ ਦਾ ਆਪਦਾ ਗੁਰੂ ਸੀ ਨਾ, ਵੈਦ ਬਣਾਇਆ ਸੀ ਜਿਹਨੇ ਇਹਨੂੰ, ਉਹ ਤਾਂ ਚਲਾਣਾ ਕਰ ਗਿਆ ਸੀ। ਕਹਿੰਦੇ ਵੀ ਬੜਾ ਇਹਨੇ ਇਲਾਜ ਕਰਾਇਆ ਪਰ ਨਾ। ਕਹਿੰਦੇ ਕੀ ਹੋਇਆ, ਇਹ ਹੁਣ ਦਿੱਲੀ ਵਿੱਚ ਰਹਿੰਦੇ ਸੀ ਪਿਆਰਿਓ। ਕਹਿੰਦੇ ਵੀ ਜਦੋਂ ਇੱਕ ਦਿਨ ਕਹਿੰਦੇ ਨਾ ਗੁਰਸਿੱਖ ਬਾਣੀ ਪੜ੍ਹਦਾ ਹੋਇਆ ਗਲੀ ਵਿੱਚ ਦੀ ਟੱਪਿਆ ਜੀ ਐ, ਇਹਦੇ ਘਰ ਦੇ ਕੋਲ ਦੀ ਨਾ ਗਲੀ ਵਿੱਚ ਦੀ ਟੱਪਿਆ, ਬਾਣੀ ਪੜ੍ਹਦਾ ਹੋਇਆ, ਬਾਣੀ ਦੀਆਂ ਪੰਕਤੀਆਂ ਪੜ੍ਹਦਾ ਪੜ੍ਹਦਾ ਪਿਆਰ ਦੇ ਨਾਲ। ਅੰਮ੍ਰਿਤ ਵੇਲਾ ਸੀ, ਟਿਕੀ ਹੋਈ ਰਾਤ ਸੀ। ਕਹਿੰਦੇ ਵੀ ਜਦੋਂ ਇਹਦੇ ਕੰਨਾਂ ਵਿੱਚ ਬਾਣੀ ਪਈ ਨਾ ਜੀ, ਕਹਿੰਦੇ ਇਹਦੇ ਸਰੀਰ ਨੂੰ ਆਰਾਮ ਮਿਲਿਆ, ਸ਼ਾਂਤੀ ਆਈ ਇਹਦੇ ਸਰੀਰ ਨੂੰ। ਉਹ ਜਲੋਧਰ ਦਾ ਰੋਗ ਪੇਟ ਦੇ ਵਿੱਚ ਸੀਗਾ ਜੀ, ਵੀ ਤਪਸ਼ ਬਣੀ ਰਹਿੰਦੀ ਸੀ ਸਰੀਰ ਦੇ ਵਿੱਚ, ਬੜਾ ਭੈੜਾ ਰੋਗ ਐਸਾ ਤੇ ਲਾ ਇਲਾਜ ਬਿਮਾਰੀ, ਇਲਾਜ ਵੀ ਨਾ ਹੋਵੇ ਕੋਈ। ਕਹਿੰਦੇ ਵੀ ਇਹਨੇ ਆਪਦੇ ਫਿਰ ਉਸ ਵੇਲੇ ਜੋ ਇੱਕ ਆਦਮੀ ਨੂੰ ਭੇਜਿਆ ਵੀ ਜਿਹੜਾ ਕੋਈ ਬੰਦਾ ਟੱਪਿਆ ਨਾ ਗਲੀ ਵਿੱਚ ਦੀ, ਇਹਨੂੰ ਮੈਨੂੰ ਮੇਰੇ ਕੋਲੇ ਬੁਲਾ ਕੇ ਲੈ ਕੇ ਆ। ਕਹਿੰਦੇ ਵੀ ਉਸ ਗੁਰਸਿੱਖ ਨੂੰ ਬੁਲਾਇਆ, ਅੱਗੇ ਗਿਆ ਸੀ ਜੀ ਉਹ ਥੋੜ੍ਹੀ ਵਾਟ ਹੀ ਹਜੇ, ਤੇ ਮਗਰੋਂ ਸੱਦ ਕੇ ਲੈ ਕੇ ਆਇਆ ਜੀ। ਕਹਿੰਦੇ ਜੀ ਤੁਹਾਨੂੰ ਵੈਦ ਵਜ਼ੀਰ ਖਾਂ ਜੀ ਬੁਲਾਉਂਦੇ ਆ ਜੀ। ਕਹਿੰਦਾ ਜੀ ਆ ਜਾਣੇ, ਕੋਈ ਗੱਲ ਨਹੀਂ। ਪਛਾਣ ਸੀਗੀ, ਜਾਣਦੇ ਸੀ ਜੀ। ਕਹਿੰਦੇ ਵੀ ਜਦੋਂ ਇਹ ਆ ਗਿਆ ਜੀ, ਇਹਨੇ ਫਿਰ ਕਹਿੰਦੇ ਵੀ ਭਾਈ ਗੁਰਸਿੱਖਾ, ਵਜ਼ੀਰ ਖਾਨ ਨੇ ਇਸ ਤਰ੍ਹਾਂ ਹੱਥ ਬੰਨ੍ਹੇ ਆਪਦੇ। ਕਹਿੰਦੇ ਵੀ ਗੁਰਸਿੱਖਾ, ਆ ਜਿਹੜੀ ਤੂੰ ਮੁਖ ਦੇ ਵਿੱਚੋਂ ਕੋਈ ਬਾਣੀ ਪੜ੍ਹਦਾ ਸੀ ਨਾ ਤੁਕਾਂ, ਮੈਨੂੰ ਫੇਰ ਇਹ ਸੁਣਾ। ਮੇਰੇ ਸਰੀਰ ਨੂੰ, ਮੇਰੇ ਨਾ ਸਰੀਰ ਨੂੰ ਇੱਕ ਵਾਈਬ੍ਰੇਸ਼ਨ ਮਿਲੀ, ਇੱਕ ਤਾਕਤ ਮਿਲੀ ਹੈ। ਇਹ ਸੁਣਦਿਆਂ ਤੇਰੀ ਧੁਨ ਮੇਰੇ ਕੰਨਾਂ ਵਿੱਚ ਪਈ ਤੇ ਮੇਰੇ ਸਰੀਰ ਨੂੰ ਆਰਾਮ ਮਿਲਿਆ, ਮੇਰੇ ਸਰੀਰ ਨੂੰ ਸ਼ਾਂਤੀ ਆਈ ਹੈ। ਜਦੋਂ ਕਹਿੰਦੇ ਇਹ ਗੱਲ ਆਖੀ ਨਾ, ਕਹਿੰਦਾ ਜੀ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਾਕ ਹੈ ਜੀ। ਕਿਉਂਕਿ ਜਿਹੜੇ ਪੁਰਾਤਨ ਗੁਰਸਿੱਖ ਸੀ ਨਾ ਪਿਆਰਿਓ, ਉਹਨਾਂ ਦੇ ਮੂੰਹ ਜ਼ਬਾਨੀ ਗੁਰਬਾਣੀ ਕੰਠ ਹੁੰਦੀ ਸੀ ਜੀ। ਅੱਜ ਤਾਂ ਸਮਾਂ ਹੋਰ ਸਮਾਂ ਦਾ ਆ ਗਿਆ ਨਾ ਜੀ, ਵੀ ਆਪਾਂ ਯਾਦ ਨਹੀਂ ਕਰਦੇ ਗੁਰਬਾਣੀ, ਪਰ ਪੁਰਾਤਨ ਗੁਰਸਿੱਖਾਂ ਦੇ ਗੁਰਬਾਣੀ ਬਹੁਤ ਜ਼ਿਆਦਾ ਕੰਠ ਹੁੰਦੀ ਸੀ ਜੀ। ਤੁਰਦੇ ਫਿਰਦੇ ਕੰਮ ਧੰਦਾ ਕਰਦੇ ਬਾਣੀ ਆ ਜਿਹੜੀ ਨਾ, ਜੇ ਹਲ ਵਾਹੁੰਦੇ ਮਗਰ ਤੇ ਬਾਣੀ ਮਗਰ ਪੜ੍ਹਦੇ ਫਿਰਦੇ ਰਹਿੰਦੇ ਸੀਗੇ ਜੀ। ਹਲ ਵਾਹੁੰਦਿਆਂ ਵੀ ਗੁਰਬਾਣੀ ਯਾਦ ਹੁੰਦੀ ਸੀ, ਬਸ ਨਿਤਨੇਮ ਕਰ ਲੈਂਦੇ, ਬਾਣੀ ਪੜ੍ਹ ਲੈਂਦੇ, ਸੁਖਮਨੀ ਸਾਹਿਬ ਦੇ ਪਾਠ ਕਰ ਲੈਂਦੇ। ਰਹੋ ਵਿਚਾਰ। ਕਹਿੰਦੇ ਵੀ ਫਿਰ ਜਦੋਂ ਗੁਰਬਾਣੀ ਨੇ ਫਿਰ ਉਹ ਕਹਿੰਦਾ ਜੀ ਇਹ ਬਾਣੀ ਕਿਸ ਦੀ ਹੈ? ਕਹਿੰਦੇ ਵੀ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ, ਕਿਉਂਕਿ ਜਹਾਂਗੀਰ ਨਾਲ ਨੇੜਤਾ ਸੀ ਪਿਆਰਿਓ ਪਹਿਲਾਂ, ਪਹਿਲਾਂ ਨਹੀਂ ਕੋਈ ਵੈਰ ਵਿਰੋਧ ਸੀਗਾ ਜਹਾਂਗੀਰ ਨਾਲ ਗੁਰੂ ਅਰਜਨ ਦੇਵ ਜੀ ਮਹਾਰਾਜ। ਉਸ ਤੋਂ ਬਾਅਦ ਜਦੋਂ ਕੰਨ ਭਰਤੇ ਭਾਈ ਜਾ ਕੇ ਚੰਦੂ ਪਾਪੀ ਵਰਗਿਆਂ ਪਾਪੀਆਂ ਨੇ, ਉਹਨਾਂ ਨੇ ਫਿਰ ਵਿਰੋਧੀ ਹੋਇਆ ਸੀ ਗੁਰੂ ਘਰ ਦਾ ਉਹ। ਫਿਰ ਵੀ ਉਹ ਤੋਂ ਬਾਅਦ ਸਮਝੌਤਾ ਹੋ ਗਿਆ ਸੀ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕਰਤਾ ਸੀ ਨਾ, ਫਿਰ ਉਸ ਤੋਂ ਬਾਅਦ ਫਿਰ ਸਮਝੌਤਾ ਹੋ ਗਿਆ ਸੀਗਾ। ਕਿਉਂਕਿ ਕਈ ਵਾਰੀ ਬੰਦੇ ਦੇ ਜਦੋਂ ਕੰਨ ਭਰ ਦਿੰਦੇ ਆ ਤੇ ਸਲਾਹਕਾਰ ਮਾੜੇ ਹੋਣ, ਫਿਰ ਭਾਈ ਨੁਕਸਾਨ ਹੋ ਹੀ ਜਾਂਦਾ ਗਾ। ਜਦੋਂ ਕੰਨਾਂ ਦੇ ਕੱਚੇ ਹੁੰਦੇ ਆ ਰਾਜੇ ਜੀ ਕਈ ਵਾਰੀ। ਕਹਿੰਦੇ ਵੀ ਜਹਾਂਗੀਰ ਦੇ ਫਿਰ ਉਹ ਕਹਿੰਦੇ ਵੀ ਅਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਮਿਲਣਾ ਗਾ। ਕਹਿੰਦੇ ਫਿਰ ਇਹ ਚੱਲ ਕੇ ਆਏ ਜੀ ਹਰਿਮੰਦਰ ਸਾਹਿਬ, ਉੱਥੋਂ ਇਹਨੂੰ ਲੈ ਕੇ ਆਏ। ਲੈ ਕੇ ਆਏ ਜਦੋਂ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ, ਉਦੋਂ ਸੇਵਾ ਚੱਲ ਰਹੀ ਸੀ ਜੀ ਹਰਿਮੰਦਰ ਸਾਹਿਬ ਦੇ ਵਿੱਚ, ਸਰੋਵਰ ਦੀ ਸੇਵਾ ਚੱਲੀ ਜਾਂਦੀ ਸੀ। ਆਸੇ-ਪਾਸੇ ਜੋ ਬਿਲਡਿੰਗਾਂ ਬਣ ਰਹੀਆਂ ਸੀ ਰਹਿਣ ਵਾਸਤੇ ਸਾਈਡ ਦੇ ਉੱਤੇ, ਹਰਿਮੰਦਰ ਸਾਹਿਬ ਦੀ ਬਿਲਡਿੰਗ ਬਣ ਚੁੱਕੀ ਸੀਗੀ, ਜਿਹੜੀ ਸਾਈਡ ਦੇ ਉੱਤੇ ਸੰਗਤਾਂ ਵਾਸਤੇ ਨਾ ਰੈਣ ਬਸੇਰਾ ਕਰਨ ਵਾਸਤੇ ਉਹ ਨਾਲ ਬਿਲਡਿੰਗ ਤਿਆਰ ਕਰਾਈ ਜਾਂਦੇ ਸੀ ਗੁਰੂ ਸਾਹਿਬ ਜੀ। ਕਹਿੰਦੇ ਵੀ ਜਦੋਂ ਆ ਕੇ ਸਾਰੀ ਬਿਮਾਰੀ ਦੱਸੀ ਜੀ, ਮੈਂ ਹੁਣ ਸਾਖੀ ਦੀ ਲੰਮੀ ਨਾ ਕਰਾਂ ਵਿਚਾਰ, ਜਦੋਂ ਸਾਰੀ ਦੱਸੀ ਵਿਥਿਆ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਭਾਈ ਗੁਰਸਿੱਖੋ, ਇਹਨੂੰ ਵਜ਼ੀਰ ਖਾਨ ਨੂੰ ਨਾ ਗੁਰਬਾਣੀ ਸੁਣਾਓ, ਗੁਰਬਾਣੀ ਸੁਣਾਓ। ਕਹਿੰਦੇ ਵੀ ਜਦੋਂ ਗੁਰਬਾਣੀ ਇਹਨੇ ਸੁਣੀ ਜੀ ਪਿਆਰ ਸਹਿਤ, ਕਿਉਂ ਬੰਦਾ ਜਦੋਂ ਦੁਖੀ ਹੁੰਦਾ ਨਾ ਪਿਆਰਿਓ, ਉਦੋਂ ਤਾਂ ਭਾਈ ਵੱਡੇ ਵੱਡੇ ਇਸ ਬਿਮਾਰੀ ਦੇ ਨਾਲ ਜਦੋਂ ਕੋਈ ਸਰੀਰ ਨੂੰ ਕੋਈ ਐਸੀ ਭਿਆਨਕ ਬਿਮਾਰੀ ਲੱਗ ਜਾਂਦੀ ਆ, ਉਦੋਂ ਥੱਲੇ ਡਿੱਗ ਪੈਂਦੇ ਆ, ਉਦੋਂ ਕੁਛ ਵੀ ਕਰਨ ਵਾਸਤੇ ਤਿਆਰ ਹੋ ਜਾਂਦੇ ਆ। ਕਹਿੰਦੇ ਵੈਦਾ, ਇਹ ਜਿਹੜੇ ਰੋਗ ਹੈ ਨਾ, ਇਹ ਰੋਗ ਤਾਂ ਵੈਦਾ ਤਨ ਤੇ ਤਾਂ ਬਾਅਦ ਚ ਪ੍ਰਗਟ ਹੁੰਦੇ ਆ, ਮਨ ਤੇ ਪਹਿਲਾਂ ਹੁੰਦੇ ਆ। ਪਹਿਲਾਂ ਮਨ ਨੂੰ ਰੋਗ ਲੱਗਦਾ ਹੈ, ਫਿਰ ਤਨ ਦੇ ਉੱਤੇ ਬਾਹਰ ਪ੍ਰਗਟ ਹੁੰਦਾ ਗਾ। ਤਨ ਦੇ ਉੱਤੇ ਰੋਗ ਨਹੀਂ ਆਉਂਦਾ ਪਹਿਲਾਂ ਪਿਆਰਿਓ, ਚੇਤੇ ਰੱਖਿਓ ਜੀ, ਇਹ ਸਾਇੰਸ ਨੇ ਗੱਲ ਹੁਣ ਸਿੱਧ ਹੁੰਦੀ ਜਾਂਦੀ ਹੈ। ਸਭ ਤੋਂ ਪਹਿਲਾਂ ਰੋਗ ਮਨ ਨੂੰ ਲੱਗਦਾ ਗਾ, ਮਨ ਨੂੰ ਲੱਗਦਾ, ਬਾਅਦ ਦੇ ਵਿੱਚ ਤਨ ਦੇ ਉੱਤੇ ਪ੍ਰਗਟ ਹੁੰਦਾ। ਜਦੋਂ ਕਹਿੰਦੇ ਮਨ ਤੋਂ ਨਾ ਸੰਭਾਲਿਆ ਜਾਵੇ ਨਾ, ਮਨ ਤੋਂ, ਉਹ ਕਹਿੰਦਾ ਲੈ ਭਰਾਵਾ ਹੁਣ ਤੂੰ ਵੀ ਮੇਰਾ ਮਿੱਤਰ ਹੀ ਹੈ, ਸਰੀਰ ਤੇਰੇ ਨਾਲ ਹੀ ਮੈਂ ਰਹਿਣਾ ਤੇ ਅੱਧਾ ਕੁ ਤੂੰ ਵੰਡ ਲਾ ਫਿਰ ਯਾਰ, ਐਂ ਕਰ ਤੂੰ ਵੰਡ ਲਾ ਭਾਈ। ਫਿਰ ਤਨ ਨੂੰ ਕਹਿੰਦੇ ਇਹ ਵੰਡ ਕੇ ਦੇ ਦਿੰਦਾ, ਮਨ ਨਾ ਤਨ ਨੂੰ ਰੋਗ ਵੰਡ ਕੇ ਦੇ ਦਿੰਦਾ ਹੈ। ਵੀ ਜਦੋਂ ਤੋਂ ਸੰਭਾਲਿਆ ਨਹੀਂ ਜਾਂਦਾ, ਵੀ ਕੋਸ਼ਿਸ਼ ਕਰਦਾ ਸੰਭਾਲ ਕਰਨ ਦੀ, ਵੀ ਮੈਂ ਸੰਭਾਲ ਕਰ ਲਾਂ, ਆਹ ਰੋਗ ਮੈਂ ਰੋਕ ਕਰ ਲਾਂ, ਪਰ ਰੋਗ ਜਦੋਂ ਫਿਰ ਹੱਦੋਂ ਵੱਧ ਹੋ ਜਾਂਦਾ ਹੈ, ਫਿਰ ਇਹ ਰੋਗ ਸਰੀਰ ਦੇ ਉੱਤੇ ਪ੍ਰਗਟ ਹੋ ਜਾਂਦਾ ਹੈ। ਕਹਿੰਦੇ ਵੈਦਾ, ਸਭ ਤੋਂ ਪਹਿਲਾ ਰੋਗ ਮਨ ਨੂੰ ਲੱਗਦਾ, ਬਾਅਦ ਵਿੱਚ ਤਨ ਉੱਤੇ ਪ੍ਰਗਟ ਹੁੰਦਾ ਗਾ। ਤੇ ਮਨ ਦੇ ਰੋਗ ਫਿਰ ਗੁਰੂ ਸਾਹਿਬ ਜੀ ਨੇ ਬਹੁਤ ਗਿਣਾਏ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਗਿਣਾਏ ਸੀ ਨਾ ਹਰਦਾਸ ਵੈਦ ਨੂੰ, ਉਹੀ ਰੋਗ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗਿਣਾਏ। ਫਿਰ ਕਹਿੰਦੇ ਵੈਦਾ ਰੋਗ ਬੜੇ ਆ ਸਰੀਰ ਦੇ, ਮਾਨਸਿਕ ਰੋਗ ਆ ਜਿਹੜੇ, ਬੜੇ ਤਰ੍ਹਾਂ ਦੇ ਰੋਗ ਹੈ, ਚਿੰਤਾ, ਫਿਕਰ, ਝੋਰੇ ਅੰਦਰ। ਇਹ ਸਰੀਰ ਦੀਆਂ ਸਿਆਣਪਾਂ ਸੂਣਪਾਂ ਕੁਛ ਨਹੀਂ ਕਰਦੀਆਂ। ਬਾਬਾ ਕਬੀਰ ਜੀ ਦਾ ਸ਼ਬਦ ਆਉਂਦਾ ਨਾ, ਵੈਦ ਕਹੈ ਹਉ ਹੀ ਭਲਾ, ਦਾਰੂ ਮੇਰੇ ਵਸ, ਇਹ ਤੋ ਬਸਤ ਗੋਪਾਲ ਕੀ ਜਬ ਭਾਵੈ ਲੇ ਖਸ। ਵੈਦ ਕਹਿੰਦਾ ਵੀ ਲੋਕੋ ਮੇਰੇ ਕੋਲੋਂ ਇਲਾਜ ਕਰਾਓ, ਮੈਂ ਸਭ ਤੋਂ ਵੱਡਾ ਵੈਦ, ਮੈਂ ਸਭ ਤੋਂ ਵੱਡਾ ਵੈਦ। ਉਹ ਕਹਿੰਦੇ ਵੈਦਾ ਇਹ ਦਿਮਾਗ ਵੀ ਉਹ ਪਰਮਾਤਮਾ ਦਾ ਦਿੱਤਾ ਹੋਇਆ ਹੈ, ਜਿਹਦੀ ਤੂੰ ਦਿਮਾਗ ਦੀ ਦਾਤ ਦੇ ਨਾਲ ਹੀ ਦਵਾਈ ਲਿਖਦਾ ਨਾ, ਇਹ ਤਾਕਤ ਵੀ ਉਹ ਪਰਮਾਤਮਾ ਦੀ ਪਾਈ ਹੋਈ ਹੈ। ਤੇ ਜਿੱਦੇ ਤਾਕਤ ਇਹ ਵਾਪਸ ਲੈ ਲਈ, ਆਪਣੇ ਸਰੀਰ ਦਾ ਇਲਾਜ ਤੂੰ ਖੁਦ ਨਹੀਂ ਕਰ ਸਕਣਾ। ਵੇਖਦੇ ਆ ਨਾ ਪਿਆਰਿਓ, ਕਈ ਡਾਕਟਰ ਮਗਰੋਂ ਜਾ ਕੇ, ਆਪਣੇ ਇੱਕ ਮੰਡੀ ਗੋਨਿਆਣੇ ਸੀ, ਦਾਸ ਨੇ ਵੇਖਿਆ, ਬਹੁਤ ਵਧੀਆ ਡਾਕਟਰ ਸੀ, ਤੇ ਮਗਰੋਂ ਜਾ ਕੇ ਉਹਨੂੰ ਅਧਰੰਗ ਹੋ ਗਿਆ, ਇਸ ਤਰ੍ਹਾਂ ਐਂ ਜੇ ਇਕੱਠਾ ਜਿਹਾ ਮੂੰਹ ਵਿੰਗਾ ਜਿਹਾ ਵੇਖਿਆ। ਫਿਰ ਕਹਿੰਦੇ ਵੀ ਜਿਹੜਾ ਕਿਸੇ ਦਾ ਇਲਾਜ ਕਰਦਾ ਸੀਗਾ, ਵੈਦ ਕਹੈ ਹਉ ਹੀ ਭਲਾ, ਦਾਰੂ ਮੇਰੇ ਵਸ, ਇਹ ਤੋਂ ਵਸਤ ਗੋਪਾਲ ਕੀ ਜਬ ਭਾਵੈ ਲੇ ਖਸ। ਇਹ ਤਾਂ ਦਿਮਾਗ ਦੀ ਦਿੱਤੀ ਹੋਈ ਦਾਤ ਹੈ, ਜਦੋਂ ਚਾਹਵੇ ਪਰਮਾਤਮਾ ਵਾਪਸ ਵੀ ਲੈ ਸਕਦਾ ਭਾਈ। ਪਰਮਾਤਮਾ ਦਾ ਕੀ ਪਤਾ ਹੈ ਕਿਹੜੇ ਵੇਲੇ ਵਾਪਸ ਲੈ ਲਈ ਸ਼ਕਤੀ ਆਪਦੀ ਭਾਈ, ਦਿੱਤੀ ਹੋਈ ਉਹਦੀ ਹੈ। ਵੈਦਾ ਰੋਗ ਪਹਿਲਾਂ ਸਰੀਰ ਤੇ ਨਹੀਂ ਲੱਗਦਾਗਾ, ਪਹਿਲਾਂ ਮਨ ਨੂੰ ਲੱਗਦਾਗਾ। ਫਿਰ ਬੜੇ ਪਿਆਰ ਦੇ ਨਾਲ ਸਮਝਾਇਆ, ਇਹਨੇ ਬਾਣੀ ਸੁਣੀ ਜੀ। ਤੇ ਗੁਰੂ ਸਾਹਿਬ ਜੀ ਤੁਹਾਨੂੰ ਪਤਾ ਹੈ ਉਦੋਂ ਤਰਨ ਤਾਰਨ ਦੇ ਵਿੱਚ ਵੈਦ ਖਾਨਾ ਖੋਲ੍ਹਣ ਵਾਸਤੇ ਵੈਦ ਬੁਲਾਏ ਹੋਏ ਸੀ ਜੀ। ਤੇ ਫਿਰ ਵਧੀਆ ਦਵਾਈ ਦੇ ਕੇ ਇਸ ਵੈਦ ਦਾ ਇਲਾਜ ਕੀਤਾ, ਨਾਲੇ ਬਾਹਰੀ ਦਵਾਈ ਵੀ ਦਿੱਤੀ ਪਿਆਰਿਓ, ਪਰ ਨਾਲ ਇੱਕ ਦਵਾਈ ਅੰਤਰੀ ਵੀ ਦੇਤੀ। ਕਿਹੜੀ? ਬਾਣੀ ਦੀ, ਮਨ ਦੇ ਵਿਚਾਰ ਠੀਕ ਕਰਨ ਦੀ। ਪਿਆਰਿਓ, ਮਨ ਦੇ ਵਿਚਾਰ ਠੀਕ ਕਰ ਲਗੇ ਤਾਂ ਸਰੀਰ ਦੇ ਰੋਗ ਬਹੁਤ ਸਹੀ ਹੋ ਜਾਂਦੇ ਆ। ਸਾਡੇ ਜਿਹੜੇ ਨਾ ਅੰਦਰ ਰੋਗ ਲੱਗਦੇ, ਸਭ ਤੋਂ ਪਹਿਲਾਂ ਮਨ ਦੇ ਵਿਚਾਰਾਂ ਵਿੱਚ ਆਉਂਦਾ ਪਿਆਰਿਓ। ਜਦੋਂ ਕਿਸੇ ਦਾ ਆਪਾਂ ਬੁਰਾ ਮੰਗਾਂਗੇ ਤਾਂ ਪਿਆਰੋ ਆਪਣਾ ਬੁਰਾ ਹੋਣਾ ਸੁਭਾਵਿਕ ਹੈ, ਚੇਤੇ ਰੱਖਿਓ ਇਹ ਗੱਲ। ਤਾਂਹੀਓ ਆਪਾਂ ਨਿੱਤ ਪੜ੍ਹਦੇ ਹਾਂ ਨਾ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਤੈਨੂੰ ਦੁੱਖ ਨਾ ਲੱਗੂਗਾ, ਚਿੱਤ ਵਿੱਚ ਗਵਾਂਢੀ ਦਾ ਬੁਰਾ ਨਾ ਮੰਗੀਂ ਬਸ। ਆਪਣੇ ਭੈਣ ਭਰਾ, ਚਾਚੇ ਤਾਏ ਸਭ ਸਭ ਸੁਖੀ ਵਸਣ ਮਹਾਰਾਜ। ਜਿੰਨਾ ਤੂੰ ਦਿੱਤਾ ਓਨੇ ਵਿੱਚ ਸਾਨੂੰ ਜਿਉਣਾ ਸਿਖਾ ਦੇ ਮਹਾਰਾਜ, ਜਿੰਨਾ ਦਿੱਤਾ ਹੈ ਓਨੇ ਵਿੱਚ ਸਬਰ ਵਿੱਚ ਜ਼ਿੰਦਗੀ ਜਿਉਣੀ ਸਿਖਾ ਦੇ ਮਹਾਰਾਜ ਸਾਨੂੰ। ਇਹ ਅਰਦਾਸ ਆਪਾਂ ਵੀ ਕਰਨੀ ਹੈ। ਫਿਰ ਇਸ ਵੈਦ ਦਾ ਰੋਗ ਵੀ ਸਹੀ ਹੋ ਗਿਆ ਪਿਆਰਿਓ, ਜਲੋਧਰ ਦਾ, ਤੇ ਭਿਆਨਕ ਬਿਮਾਰੀ ਸੀ ਵੀ ਠੀਕ ਹੋ ਗਈ, ਤੇ ਨਾਲ ਸਰੀਰ ਕੰਚਨ ਵਰਗਾ ਬਣ ਗਿਆ। ਸੋ ਇਹ ਪ੍ਰਮਾਤਮਾ ਦਾ ਨਾਮ ਸਿਮਰਨ ਭਜਨ ਬੰਦਗੀ ਭਾਈ ਆਪਾਂ ਵੀ ਕਰੀਏ, ਤਾਂ ਕਿ ਜਿਹੜੇ ਸਾਡੇ ਵੀ ਮਨ ਨੂੰ ਰੋਗ ਲੱਗੇ ਐ ਇਹ ਦੂਰ ਹੋ ਜਾਣ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।